ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ। ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ। ਸੁੱਖ ਨਾਲ ਕਿੱਡੇ ਕਿੱਡੇ ਵਾਲ ਹੋ ਗਏ, ਸੁੱਖ ਨਾਲ ਕਿੱਡੇ ਕਿੱਡੇ ਵਾਲ ਹੋ ਗਏ। ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਲੂੰਈ ਜਿਹੀ ਸੀ ਦਾੜ੍ਹੀ, ਮੈਂ ਵੀ ਸੀਗਾ ਮੁੱਛ ਫੁੱਟ, ਨੀ ਕੀਹਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ। ਓ ਲੂੰਈ ਜਿਹੀ ਸੀ ਦਾੜ੍ਹੀ, ਮੈਂ ਵੀ ਸੀਗਾ ਮੁੱਛ ਫੁੱਟ, ਨੀ ਕੀਹਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ। ਤੇ ਝੁੱਟ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ, ਵਾਹ। ਸਾਹਣ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ।
ਯਾਦ ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਘਾਂ ਚ ਗੜੁੱਚ ਉਹ ਪਿਆਰ ਭਰੀ ਰਾਤ ਸੀ। ਯਾਦ ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਘਾਂ ਚ ਗੜੁੱਚ ਉਹ ਪਿਆਰ ਭਰੀ ਰਾਤ ਸੀ। ਇੱਕ ਮਿੱਕ ਹਾੜ ਤੇ ਸਿਆਲ ਹੋ ਗਏ, ਇੱਕ ਮਿੱਕ ਹਾੜ ਤੇ ਸਿਆਲ ਹੋ ਗਏ। ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ, ਨੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਹਾਂ, ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ, ਨੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਜਿੱਥੇ ਰੱਖਿਆ ਸੀ ਦਾਜ ਦਾ ਸਮਾਨ ਜੱਟੀਏ, ਜਿੱਥੇ ਰੱਖਿਆ ਸੀ ਦਾਜ ਦਾ ਸਮਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ। ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ।
ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਓ ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ,
ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਹਾਏ ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ,
ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।